ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। Star Kabutarbaz ਚੈਨਲ ਦੇਖ ਰਹੇ ਸਾਰੇ ਦਰਸ਼ਕ ਵੀਰਾਂ ਦਾ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਤੇ ਆਏ ਸੀ ਬਾਈ ਰੀਤ ਜੈਤੋ ਵੀਰੇ ਦੀ ਵੀਡੀਓ ਕਰਨ, ਤੇ ਉੱਥੇ ਬਹੁਤ ਸਤਿਕਾਰਯੋਗ ਬਾਈ ਅਮਨਦੀਪ ਸਿੰਘ ਚੱਠਾ ਜੀ ਉਹ ਪਹੁੰਚੇ ਨੇ। ਪਹਿਲਾਂ ਤਾਂ ਜੀ ਆਇਆਂ ਨੂੰ, ਤੇ ਕੁਛ ਕੁ ਗੱਲਾਂ ਬਾਈ ਨਾਲ ਵੀ ਕਰਦੇ ਹਾਂ ਆਪਾਂ, ਕਿਉਂਕਿ ਰਾਜਨ ਵਾਲੇ ਜਿਹੜਾ ਬਲੱਡ ਸੀਗਾ ਉਹਦੇ ਚ ਬਹੁਤ ਗੱਲਾਂ ਜਿਹੜੀਆਂ ਉਹ ਬਾਈ ਨੂੰ ਪਤਾ, ਤੇ ਉਸ ਵਿਸ਼ੇ ਤੇ ਆਪਾਂ ਥੋੜ੍ਹੀਆਂ ਜਿਹੀਆਂ ਗੱਲਾਂ ਕਰਦੇ ਹਾਂ ਉਸਤਾਦ ਜੀਆਂ ਨਾਲ। ਉਸਤਾਦ ਜੀ, ਪਹਿਲਾਂ ਸਤਿ ਸ਼੍ਰੀ ਅਕਾਲ ਜੀ ਤੇ ਜੀ ਆਇਆਂ ਨੂੰ ਵੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਤੇ ਉਸਤਾਦ ਜੀ, ਇੱਕ ਬਾਈ ਨੇ ਰੀਤ ਨੇ ਨਾ ਗੱਲ ਕਰੀ ਆ ਭੇਡਾਂ ਵਾਲੇ ਕਬੂਤਰਾਂ ਦੀ, ਉਹਦੇ ਤੇ ਜ਼ਰੂਰ ਚਾਨਣਾ ਪਾਇਓ ਵੀ।
ਅੱਛਾ ਜੀ, ਅੱਛਾ। ਇਹ ਐਂ ਸੀ ਗੱਲ,
ਹਾਂਜੀ
ਅਸੀਂ ਨਾ ਜਦੋਂ ਬਾਈ ਛੱਡੇ ਲੀਲਾ, ਕਬੂਤਰ ਬਹੁਤ ਚੰਗਾ ਉੱਡਿਆ ਸਾਡਾ।
ਜੀ ਜੀ।
ਇਹ ਬਾਈ ਉਦੋਂ ਕਬੂਤਰ ਰੱਖਦਾ ਰੱਖਦਾ ਸੀ ਬਸ ਮਾੜੇ ਮੋਟੇ।
ਜੀ ਜੀ।
ਇਹ ਮੇਰੇ ਨਾ ਮਾਸੀ ਵਾਲੀ ਆਲੀ ਕੇ ਪਿੰਡ ਤਪੇ ਕੋਲੇ, ਠੀਕ ਹੈ ਜੀ।
ਮੇਰੇ ਨਾਲ ਹੀ ਹੈ ਜੀ। ਜੀ
ਉਹ ਮਾਸੜ ਜੀ ਨੇ ਇਹਨਾਂ ਦੇ ਲਿੰਕ ਸੀਗੇ।
ਜੀ।
ਇਹ ਫਿਰ ਆਏ ਮੇਰੇ ਕੋਲ ਕਬੂਤਰ ਲੈਣ, ਇਹਨਾਂ ਨੂੰ ਮੈਂ ਜੋੜਾ ਦਿੱਤਾ ਕਬੂਤਰਾਂ ਦਾ।
ਹਾਂਜੀ ਜੀ।
ਤੇ ਫਿਰ ਚਲ ਸਾਡਾ ਪ੍ਰੇਮ ਵੱਧ ਗਿਆ ਹਨਾ, ਤੇ ਮੈਂ ਥੋੜਾ ਪਛਾਂ ਹਟ ਗਿਆ।
ਜੀ। ਹਾਂ, ਤੁਹਾਡਾ ਇੰਟਰਸਟ ਘਟਾਤਾ
ਮੈਨੂੰ ਮੈਨੂੰ ਪਤਾ ਸੀਗਾ ਵੀ ਮੈਂ ਕਬੂਤਰ ਛੱਡਨੇ ਆ, ਮੈਂ ਖਿਆਲ ਘਟਾਉਣਾ।
ਜੀ।
ਮੈਂ ਆਦੇ ਕੰਮ ਕਾਰ ਬਾਹਲੇ ਪਏ ਸੀ ਮੇਰੇ, ਬਾਹਲੇ ਜ਼ਿਆਦੇ ਕੰਮ ਪਏ ਸੀ।
ਜੀ
ਮੈਂ ਵੀ ਇਹ ਛੱਡੇ ਤੋਂ ਕੰਮ ਹੋਣਗੇ, ਮੈਂ ਕਿਹਾ ਉਹ ਕੰਮ ਹੁੰਦੇ ਨਹੀਂ, ਉਹ ਇਹ ਕੰਮ ਤਾਂ ਕਰ ਨਹੀਂ ਦਿੰਦੇ ਕਬੂਤਰ, ਤੁਹਾਨੂੰ ਪਤਾ ਹੀ ਹੈ ਹਨਾ ਜੀ।
ਜੀ ਜੀ ਬਿਲਕੁਲ ਨਹੀਂ, ਇਹਦਾ ਸਾਰਾ ਦਿਨ ਵਿੱਚ ਭਾਲਦੇ ਆ ਜੀ ਇੱਕ
ਤੇ ਇਹਨੂੰ ਮੈਂ ਦੱਸਤਾ, ਮੈਂ ਕਬੂਤਰ ਤੁਹਾਨੂੰ ਦਿੰਦੇ ਆ ਤੇ ਮੁੜ ਕੇ ਮਿਲਣੇ ਨਹੀਂ, ਵੀ ਤੁਸੀਂ ਸਾਂਭ ਲਿਓ, ਵਧਾ ਲਿਓ।
ਜੀ,
ਬਾਈ ਨੂੰ ਪੁੱਛ ਲਓ ਤੁਸੀਂ ਕੋਲੇ ਬੈਠੇ ਚ।
ਗਿਫਟ ਹੀ ਹੈ।
ਫਿਰ ਇਹਨਾਂ ਨੂੰ ਮੈਂ ਕਬੂਤਰ ਮੇਨ ਜੋੜਾ ਉਹ ਕਬੂਤਰ ਦਿੱਤਾ ਬਾਈ ਸੇਵਕ ਵਾਲਾ, ਤੇ
ਹਾਂ ਜੀ
ਕਬੂਤਰੀ ਸੀ ਬਾਈ ਸੇਵਕ।
ਕਬੂਤਰੀ ਸੇਵਕ ਵਾਲੀ ਵੱਡੀ ਕਬੂਤਰ ਕਬੂਤਰ ਚੌੜੇ ਚੱਡਿਆਂ ਵਾਲਾ ਦਿੱਤਾ ਸੀ, ਖੱਟੀਆਂ ਅੱਖਾਂ ਦਾ ਨਾਲ ਮੈਂ ਬਾਈ ਨੇ।
ਕਬੂਤਰ ਆਪਣਾ ਗਿੱਦੜਾਂ ਵਾਲਾ ਸੀਗਾ ਜੀ।
ਜੀ ਜੀ।
ਤੇ ਉਹਦੀ ਲਾਦ ਬਾਈ ਕੋਲੇ ਬਹੁਤ ਉੱਡੀ।
ਹਾਂ, ਮੈਂ ਉਹੀ ਕਹਿੰਦਾ ਵੀ ਥੋੜਾ ਜਿਹਾ ਉਹ ਤੇ ਚਾਨਣਾ ਪਾਇਓ, ਉਹਨੂੰ ਭੇਡਾਂ ਵਾਲਾ ਕਿਉਂ ਕਹਿੰਦੇ ਸੀ, ਤੇ ਥੋੜਾ ਜਿਹਾ ਪਿੱਛੇ ਜਾ ਕੇ।
ਉਹ ਤਾਂ ਬਾਈ ਸੇਵਕ, ਉਹ ਸੇਵਕ ਸੀਗਾ ਡੀਸੀ ਦਾ ਭਰਾ, ਉਹਨਾਂ ਨੂੰ ਸ਼ੌਂਕ ਸੀਗਾ ਤੇ ਉਹਨਾਂ ਤੋਂ ਆਪਾਂ ਕਬੂਤਰੀ ਲਿਆਂਦੀ ਸੀਗੀ।
ਹੂੰ ਜੀ। ਅੱਛਾ, ਉਹ ਜੋੜਾ ਬਾਈ ਤੋਂ ਉਧਰੋਂ ਆਇਆ ਤੁਹਾਡੇ ਕੋਲ?
ਕਬੂਤਰੀ ਆਈ ਸੀ, ਕਬੂਤਰੀ ਕਬੂਤਰ ਬਾਈ ਡੀਸੀ ਦਾ ਆ ਗਿਆ ਸਾਡੇ ਕੋਲੇ, ਤੁਰਦਾ ਫਿਰਦਾ ਕਬੂਤਰ ਆ ਗਿਆ ਸੀ, ਉਹਦਾ ਘਰੋਂ ਘਰੋਂ ਵਗ ਗਿਆ ਸੀਗਾ।
ਜੀ। ਓਕੇ ਜੀ ਜੀ।
ਉਹ ਮੇਲ ਤਾਂ ਉਹਨੇ ਕੱਢੇ ਸੀਗੇ ਸ਼ਾਹ ਅੱਖੇ ਖੱਟੀਆਂ ਦੇ।
ਜੀ
ਇੱਕ ਜੋੜਾ ਮੇਨ ਸੇਵਕ ਵਾਲੀ ਕਬੂਤਰੀ ਤੇ ਉਹਨਾਂ ਚੋਂ ਪੁੱਤ ਬਾਈ ਨੂੰ ਦਿੱਤਾ ਸੀਗਾ।
ਜੀ। ਓਕੇ।
ਇਹਨੇ ਫਿਰ ਇਹਨੂੰ ਦਿੱਤਾ ਸੀ, ਮੈਂ ਤਾਂ ਲਿਆ ਨਹੀਂ ਬਾਈ ਤੋਂ ਮੁੜ ਕੇ।
ਅੱਛਾ ਜੀ।
ਤੇ ਮੁੜ ਕੇ ਫਿਰ ਇਹਨੂੰ ਬਾਅਦ ਚ ਬਾਰਾਂ ਤੇਰਾਂ ਕਬੂਤਰ ਹੋਰ ਦਿੱਤੇ ਬਾਈ, ਰਾਜਨ ਵਾਲੇ ਕਬੂਤਰ ਜਾਣੀ ਕਿ ਬਾਰਾਂ ਤੇਰਾਂ।
ਓਕੇ ਜੀ। ਜੀ।
ਉਸ ਤੋਂ ਬਾਅਦ ਫਿਰ ਇਹਨੇ ਵਧਾ ਲਏ, ਫਿਰ ਤਾਂ ਐਤਕੀ ਤਿੰਨ ਚਾਰ ਸਾਲ ਹੋ ਗਏ ਵਧੀਆ ਰਿਜ਼ਲਟ ਇਹਨਾਂ ਦਾ, ਚੰਗੇ ਕਬੂਤਰ ਉੱਡਦੇ ਇਹਨਾਂ ਦੇ।
ਓਕੇ।
ਹੂੰ
ਅੱਛਾ, ਜਦੋਂ ਬਾਈ ਜੁੜਿਆ ਜੀ ਤੁਹਾਡੇ ਨਾਲ ਤੇ ਉਹ ਜਿਹੜੇ ਆਲੀ ਕਲਾਂ ਵੀਰੇ ਸੀਗਾ ਉਹਨਾਂ ਦੇ ਥਰੂ ਜੁੜਦੇ ਆ ਤੁਸੀਂ?
ਹੂੰ ਹਾਂ ਹਾਂਜੀ ਹਾਂਜੀ ਹਾਂਜੀ।
ਉਹਨਾਂ ਦੇ ਥਰੂ ਜੁੜਦੇ ਹੋ। ਤੇ ਕਿੰਨਾ ਕੁ ਟਾਈਮ ਬਾਈ ਨੇ ਨਿਭੇ ਤੁਹਾਡੇ ਨਾਲ ਜੀ ਤੋਂ ਬਾਅਦ?
ਪੂਰੀ ਪੂਰੀ ਦੋ ਹਜ਼ਾਰ ਪੰਜ ਤੋਂ ਜੀ, ਪੰਜ ਚ ਹਾਂ, ਪੰਜ ਚ ਛੱਡਿਆ ਮੈਂ
ਹੂੰ
ਪੰਜ ਛੇ ਦੀ ਗੱਲ ਆ ਬਾਈ।
ਲੀਲ, ਪੰਜ ਚ ਲੀਲਾ ਸੇ ਕਬੂਤਰ ਛੱਡਿਆ ਮੈਂ, ਛੇ ਚ ਮੇਰੇ ਕੋਲ ਆਏ ਆ। ਫਿਰ ਸ- ਛੇ ਤੋਂ ਲੈ ਕੇ ਅਸੀਂ ਫਿਰ ਤੁਰ ਹੀ ਆਏ ਆ ਬਸ ਜੀ।
ਓਕੇ ਜੀ। ਜੀ
ਹਾਂ, ਕੋਈ ਇਹੋ ਜਿਹੀ ਗੱਲ ਨਹੀਂ ਗੀ, ਨਾ ਕੋਈ ਲਾਲਚ ਇਹਨਾਂ ਨੂੰ ਹੈ ਨਾ ਮੈਨੂੰ ਹੈ।
ਜੀ ਜੀ। ਚਲੋ ਤੁਹਾਡਾ ਤਾਂ ਹੁਣ ਜਿਵੇਂ ਕਹਿੰਦੇ ਵੀ ਇੰਟਰਸਟ ਜਿਹੜਾ ਕੋਈ ਸ਼ੌਂਕ ਵਾਲਾ ਬੰਦਾ ਉਸ ਨਾਲ ਹੀ ਤੁਹਾਨੂੰ ਉਹ ਰਹਿ ਗਿਆ।
ਕਬੂਤਰਾਂ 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 ਹਾਂ ਹਾਂ ਹਾਂ
ਤੁਹਾਡਾ ਇਹ ਕਬੂਤਰਬਾਜੀ ਬਿਨਾਂ ਥੋੜਾ ਤੁਸੀਂ ਵੈਸੇ ਵੀ ਘਟਾ ਰੱਖਿਆ।
ਹਾਂ ਹਾਂ, ਬਾਕੀ ਸਾਈਡ ਤੇ ਆਪਾਂ ਵੀ ਸਾਰਿਆਂ ਦੀ ਆਪਾਂ ਸਤਿਕਾਰ ਕਰਦੇ ਆ।
ਚਲੋ ਜੀ ਜੀ ਬਿਲਕੁਲ ਜੀ।
ਕਬੂਤਰ ਚੰਗੇ ਉੱਡਦੇ ਇਹਨਾਂ ਦੇ ਹੁਣ, ਪੂਰੇ ਕਬੂਤਰ ਉੱਡਦੇ ਆ ਮਤਲਬ ਵਧੀਆ ਚੰਗੇ।
ਜੀ ਹਾਂ, ਇਹਨਾਂ ਦਾ ਹਾਂ ਜਿੱਥੇ ਉੱਡਦੇ ਪੂਰੇ ਵਧੀਆ ਉੱਡਦੇ
ਫਰੀਦਕੋਟ ਚੋਂ ਪੂਰੇ ਨੰਬਰਾਂ 'ਚ ਹੀ ਹੈ ਕੰਮ ਜ਼ਿਲ੍ਹੇ ਚੋਂ।
ਥੋੜਾ ਜਿਹਾ ਇਹਦੇ ਕੰਨੀ ਕਰਕੇ ਥੋੜੀ ਜਿਹੀ ਕਿਤੇ ਨਾ ਕਿਤੇ ਮੱਤ ਪੈ ਜਾਂਦੀ ਆ।
ਨਹੀਂ ਨਹੀਂ, ਪਹਿਲਾਂ ਉੱਥੋਂ ਕਬੂਤਰ ਬਾਈ ਨੇ ਲਾਏ ਸੀ ਮੌੜੀ, ਬਹੁਤ ਚੰਗੇ ਉੱਡੇ ਇਹਨਾਂ ਦੇ, ਤੇ ਸੂਰੇ ਵਾਲੇ ਵੀ ਲਾਏ ਸੀ ਬਾਈ ਨੇ, ਤੇ
ਜੀ ਜੀ। ਹਾਂ, ਹੁਣ ਵੀ ਲੱਗੇ ਹੋਏ ਮਤਲਬ
ਹਾਂਜੀ ਹਾਂਜੀ
ਹੁਣ ਵੀ ਲੱਗਿਆ। ਤੇ ਬਾਕੀ ਰਹਿ ਕੀ ਕਿਹੜੀ ਪ- ਪੰਜ ਪੰਜ ਲੱਖ ਵਾਲੀ ਬਾਈ ਜਿੱਤੀ ਸੀ, ਕਿਹੜੀ ਜਿੱਤੀ ਸੀ?
ਹਾਂਜੀ ਬਾਈ, ਉਹ ਸੀਗੇ ਭੰਗਿਆਂ ਦੇ।
ਅੱਗੇ ਵਾਲੇ ਜੀ।
ਭੰਗਿਆਂ ਨੇ ਬਾਈ ਜਿੱਤੀ ਚੰਗੀ। ਬਾਕੀ ਬਹੁਤ ਬਾਜ਼ੀਆਂ ਜਿੱਤਦੇ ਆ ਬਾਈ ਹੁਣ ਤਾਂ।
ਹੁਣ ਤਾਂ ਪੂਰਾ ਕੰਮ ਕੈੜਾ ਜੀ ਹੋਇਆ ਵਾ।
ਹੂੰ, ਹੁਣ ਤਾਂ
ਤੇ ਉਸਤਾਦ ਜੀ ਕੋ ਸਾਨੂੰ ਕਬੂਤਰਾਂ ਬਾਰੇ ਪਾਓ ਜੀ ਚਾਨਣਾ, ਜਿਹੜਾ ਰਾਜਨ ਬਾਈ ਵਾਲੇ ਕਬੂਤਰ ਸੀ ਉਹਨਾਂ ਬਾਰੇ ਕੁਛ।
ਬਸ ਅਸੀਂ ਮੰਨ ਲਾ ਮੈਂ ਪਚਾਨਵੇਂ ਚ ਕਬੂਤਰ ਨਾ ਮੈਂ ਰੱਖਿਆ, ਅਠਾਸੀ ਉਨਾਨਵੇਂ ਚ ਬਾਜੀ ਤੇ ਗਿਆ ਸੀ ਮੈਂ ਭੂੰਦੜ ਦੇਖਣ ਬਾਜੀ ਅਠਾਸੀ ਉਨਾਨਵੇਂ ਚ, ਉੱਥੇ ਗੁੱਗੜ ਜਿੱਤਿਆ ਜਗੇ ਵਾਲਾ ਤੇ ਬਿੱਲਾ ਬਠਿੰਡਾ ਤੇ ਸੁਖਮੰਦਰ ਜਗੇ ਵਾਲਾ ਇਕੱਠੇ ਸੀਗੇ ਉਦੋਂ।
ਜੀ। ਜਗੇ ਵਾਲਾ ਉਸਤਾਦ ਜੀ ਜੀ
ਬਹੁਤ ਚੰਗੀ ਕਬੂਤਰੀ ਉੱਡੀ। ਉਦੋਂ ਬਾਅਦ ਫਿਰ ਮੈਂ ਤਰਾਨਵੇਂ ਚ ਬਾਜੀ ਛੱਡੀ ਰਾਮਣ ਵਾਸ, ਉਹ ਫਿਰ ਜਿੱਤ ਗਏ ਬਾਜੀ ਆ।
ਜੀ।
ਫਿਰ ਮੈਂ ਪਚਾਨਵੇਂ ਚ ਅਸੀਂ ਫਿਰ ਮੇਰਾ ਨਾਨਾ ਜੀ ਕਹਿੰਦੇ ਤੂੰ ਬਾਜੀ ਦਿਖਾ ਲਿਆ ਘਰਾਣੇ, ਘਰਾਣੇ ਵਾਲੇ ਨਿਹੰਗ ਸਾਡੇ ਰਿਸ਼ਤੇਦਾਰ ਹੈਗੇ, ਅਸੀਂ ਉਹਨਾਂ ਤੋਂ ਕਬੂਤਰੀ ਲਿਆਂਦੀ ਸਿਲਤ, ਉਹਦੀ ਲਾਤ ਬਹੁਤ ਉੱਡੀ।
ਜੀ ਜੀ।
ਫਿਰ ਅਸੀਂ ਚੱਲੀ ਗਏ ਚੱਲੀ ਗਏ, ਫਿਰ ਅਸੀਂ ਰਾਜਨ ਤੋਂ ਤਾਂ ਬਾਹਲੇ ਲਾਸਟ ਕਬੂਤਰ ਲਿਆਂਦੇ ਜੀ।
ਉਹ ਜਿਹੜੀਆਂ ਸਿਲਤ ਦੀ ਗੱਲ ਕਰਦੇ ਹੋ, ਕਿਹੋ ਜਿਹੇ ਕਬੂਤਰ ਸੀ ਉਹ?
ਹਾਂ, ਉਹ ਇਹ ਹਾਂ ਇਹੀ ਕਬੂਤਰ ਬਾਜ਼ੀਆਂ ਪਹਿਲਾਂ ਬਾਹਲੀਆਂ ਜਿੱਤੇ ਆਪਾਂ।
ਹਾਂਜੀ
ਆਹ ਡੀਸੀ ਵਾਲੇ ਕਬੂਤਰ ਲਾ ਲਓ ਤੇ ਆਪਣਾ ਆਹ ਲਾ ਲਓ, ਨਿਹੰਗ ਵਾਲੇ ਲਾ ਲਓ, ਪੂਰੇ ਸਿੱਖ ਵਾਲੇ ਲਾ ਲਓ, ਤੇ ਬਸ ਉਦੋਂ ਮੁੜ ਕੇ ਅਸੀਂ ਫਿਰ ਰਾਜਨ ਕੋਲ ਜਾਣ ਲੱਗ ਗਏ।
ਜੀ ਜੀ।
ਤਿੰਨ ਚ ਤਿੰਨ ਚ ਕਬੂਤਰ ਲਿਆਉਣ ਲੱਗ ਗਏ ਰਾਜਨ ਤੋਂ।
ਹਾਂਜੀ
ਤਿੰਨ ਚਾਰ ਦੋ ਸਾਲ ਕਬੂਤਰ ਲਿਆਂਦੇ, ਤਿੰਨ ਸਾਲ ਰਾਜਨ ਤੋਂ।
ਜੀ ਜੀ।
ਫਿਰ ਤਾਂ ਤਾਈ ਵੱਜ ਗਈ ਜਮਾ।
ਜਿਹੜੀ ਤੁਸੀਂ ਸਿਲਤਾਂ ਵਾਲੀ ਗੱਲ ਕਰਦੇ ਹੋ, ਉਹ ਕਿਹੋ ਜਿਹੇ ਕਬੂਤਰ ਸੀ?
ਚਿੱਟੇ ਖੱਟੀਆਂ ਅੱਖਾਂ ਦੇ ਜੀ,
ਓਕੇ, ਕਿਵੇਂ ਸੀ ਸਾਈਜ਼ ਸੂਚ ਕਿੱਡੇ ਕੁ ਸੀਗੇ?
ਵਧੀਆ ਸੀ ਕਬੂਤਰ, ਬਾਹਲੇ ਡਾਵੇ ਸੀ, ਬੇਜਾ ਡਾਵੇ ਸੀ।
ਓਕੇ ਓਕੇ।
ਹੂੰ
ਤੇ ਇਹ ਸੀਗੇ ਘਰਾਂਗਣੇ ਵਾਲਿਆਂ ਚੋਂ ਸੀ ਜਿਹੜੇ?
ਹਾਂ, ਨਿਹੰਗ ਸ- ਸੰਤੋਖ ਰੰਗ ਨਾ।
ਹਾਂਜੀ। ਤੇ ਜਿਹੜਾ ਭੂਰੇ ਸਿੱਖ ਵਾਲੇ ਕਹਿੰਦੇ ਉਹ
ਇਹ ਵੀ ਖੱਟੀਆਂ ਦੇ ਸੀ, ਕਬੂਤਰੀ ਦਿੱਤੀ ਪੂਰੇ ਸਿੱਖ ਨੇ ਸਾਨੂੰ ਪੁੱਚੋ ਕਲਾਂ ਤੋਂ।
ਕਿੱਥੋਂ ਸੀ ਵੀਰਾ ਇਹ?
ਉੱਚੋ ਤੋਂ।
ਇੱਕ ਕਬੂਤਰ ਕੱਪੇ ਨੇ ਦਿੱਤਾ ਸੀ ਮੈਨੂੰ ਪੁੱਚੋ ਕਲਾਂ ਤੋਂ, ਉਹਦੇ ਵੀ ਚੰਗੇ ਉੱਡੇ ਕਬੂਤਰ।
ਹਾਂਜੀ, ਵਧੀਆ।
ਬਸ ਐਂ ਜੇ ਕਰਕੇ ਵਧੀਆ ਉਹਦਾ ਚਾਰ ਪੰਜ ਨਸਲਾਂ ਸੀ, ਬਾਹਲੀਆਂ ਨਹੀਂ ਕਬੂਤਰ ਲਿਆਉਂਦੇ ਸੀ ਕਿਸੇ ਤੋਂ ਵੀ ਉਹ ਤੋਂ।
ਹੂੰ। ਤੁਸੀਂ ਕਿੰਨੇ ਕੁ ਰੱਖਦੇ ਇਸ ਤਰ੍ਹਾਂ ਕਬੂਤਰ? ਕਿੰਨੇ ਕਿੰਨੇ ਕੁ ਮਤਲਬ ਖੁੱਡਾ
ਉਹ ਤਾਂ ਚਾਲੀ ਚਾਲੀ ਸੌ ਕਬੂਤਰ ਹੁੰਦਾ ਸੀ ਸਾਰਾ, ਚਾਲੀ ਬੱਚੇ ਤੇ ਥੋੜੇ ਘਣੇ ਵੱਧ ਅੱਸੀ ਕਬੂਤਰ ਹੁੰਦੇ ਸੀ, ਅੱਸੀ ਬਾਹਲੇ ਨਹੀਂ ਕਬੂਤਰ ਰੱਖਦੇ ਸੀ।
ਤੁਹਾਡੇ ਕੋਲੇ? ਹਾਂ, ਖੁੱਡਿਆਂ ਦਾ ਜ਼ਰੂਰ ਦੱਸੋ ਵੀ ਤੁਸੀਂ ਕਿੰਨੇ ਇੱਕ ਖੁੱਡੇ 'ਚ ਕਿੰਨੇ ਕਬੂਤਰ ਛੱਡਦੇ ਸੀ?
ਬਸ ਪੰਦਰਾਂ ਲਾ ਲਓ, ਵੀਹ ਲਾ ਲਓ, ਪੰਦਰਾਂ ਕੁ ਲਾ ਲਓ ਬਸ।
ਹੂੰ ਹੂੰ ਤੁਹਾਡੇ ਹਾਂ ਹਾਂ ਤੁਹਾਡੇ ਤਜਰਬੇ ਉਸਤਾਦ ਮੁਤਾਬਕ ਵੀ ਜਿਵੇਂ ਆਪਾਂ ਬਿਮਾਰੀਆਂ ਕਹਿੰਦੇ ਆ ਜ਼ਿਆਦਾਤਰ, ਹੂੰ, ਉਹਦਾ ਕਾਰਨ ਕੀ ਸੀ ਵੀ ਤੁਸੀਂ ਕਬੂਤਰੀ ਥੋੜਾ ਛੱਡਦੇ ਸੀ ਜਾਂ?
ਖੁੱਡੇ ਚਾਰ ਪੰਜ ਖੁੱਡੇ ਹੁੰਦੇ ਸੀ ਉਦੋਂ, ਬਿਮਾਰੀਆਂ ਇੰਨੀਆਂ ਹੈ ਨਹੀਂ ਸੀ, ਥੋੜੇ ਰੱਖਦੇ ਸੀ, ਜ਼ਿਆਦੇ ਲਿਆਉਂਦੇ ਨਹੀਂ ਸੀ, ਬਾਹਲੇ ਬਾਹਲੇ ਨਹੀਂ ਲਿਆਉਂਦੇ ਸੀ ਕਬੂਤਰ।
ਹੂੰ ਉਹ ਵੀ ਲੈਣ ਦੇਣ ਨਹੀਂ ਸੀ ਤਾਂ ਘੱਟ ਕਰਕੇ।
ਨਹੀਂ, ਉਹ ਤਾਂ ਦਿਮਾਗ ਸੀ ਸਾਡਾ ਆਪਦਾ, ਸੋਚ ਸੀ ਸਾਡੀ, ਲੈਣ ਦੇਣ ਨੂੰ ਕਿ ਜਿੰਨੇ ਮਰਜ਼ੀ ਲਿਆ ਕਬੂਤਰ ਹਜ਼ਾਰ ਇਕੱਠਾ ਕਰ ਲੈ।
ਹੂੰ ਨਹੀਂ, ਮੰਨ ਲਓ ਜਿਵੇਂ ਬਿਮਾਰੀ ਦਾ ਵੀ ਇੱਕ ਕਾਰਨ ਬਣ ਜਾਂਦਾ ਜਿਹੜਾ ਬਾਹਲੇ ਆਉਣ ਜਾਣ।
ਉਹ ਪਤਾ ਸੀ ਸਾਨੂੰ ਵੀ ਇੰਨੇ ਇੰਨੇ ਕਿੰਨਾ ਸਾਡਾ ਗੁਜ਼ਾਰਾ ਹੋਊਗਾ, ਬਾਹਲਾ ਕੀ ਫਾਇਦਾ ਹੈ।
ਹੂੰ ਓਕੇ।
ਹੂੰ ਚੰਗੀਆਂ ਬਾਜ਼ੀਆਂ ਜਿੱਤੇ, ਵੀਹ ਸਾਲ ਬਾਜ਼ੀਆਂ ਜਿੱਤੇ।
ਉਹ ਤੁਹਾਡਾ ਬਹੁਤ ਚੰਗਾ ਨਾਂ ਰਿਹਾ ਜੀ।
ਹਾਂ ਹਾਂ, ਬਾਹਲੇ ਕਬੂਤਰ ਉੱਡੇ।
ਮੈਂ ਤਾਂ ਚਲੋ ਚਾਰ ਪੰਜ ਸਾਲ ਹੀ ਹੋਇਆ ਮੈਨੂੰ ਫੇਰ ਚ।
ਬਾਕੀ ਉਹ ਤਾਂ ਹੈ ਹੀ ਨਹੀਂ ਸੀ, WhatsApp ਹੈ ਨਹੀਂ ਸੀਗਾ ਜਾਂ ਨਾਮ ਨੂਮ ਹੈ ਨਹੀਂ ਸੀਗੇ, ਤੇ ਉਹ ਤਾਂ ਬਾਹਲੇ ਕਬੂਤਰ ਉੱਡੇ ਆਪਣੇ।
ਹੂੰ ਹੂੰ ਸਟਾਰਟਿੰਗ ਚ ਕਦੋਂ ਜੇ ਛੱਡੀ ਬਾਜੀ ਉਸਤਾਦ?
ਤਰਾਨਵੇਂ ਚ,
ਹੂੰ ਕੀ ਨਾਮ, ਮੁੱਢ ਮੁੱਢ ਵਗੈਰਾ ਕੀ ਸੀ?
ਪਚਾਨਵੇਂ ਚ ਨਾ ਮੁੱਢ ਤਾਂ ਸੌ ਦੋ ਸੌ ਹੁੰਦਾ ਸੀ, ਪੰਜ ਸੌ ਹੁੰਦਾ ਸੀ।
ਹਾਂ ਹਾਂ
ਹਜ਼ਾਰ ਵਾਲੀ ਬਾਜੀ ਤਾਂ ਮੈਂ ਜਾਣਾ ਮੋੜ ਜਿੱਤਿਆ ਇੱਕ, ਇੱਕ ਬੇਗੇ ਜਿੱਤਿਆ ਹਜ਼ਾਰ ਵਾਲੀ ਬਾਜੀ, ਇੱਕ ਪੰਦਰਾਂ ਸੌ ਵਾਲੀ ਲੀਲਾ, ਤੇ ਇੱਕ ਬਾਜੀ ਜਿੱਤਿਆ ਮੈਂ ਹਜ਼ਾਰ ਵਾਲੀ, ਤਿੰਨ ਬਾਜੀਆਂ ਜਿੱਤਿਆ ਮੈਂ ਲਾਲ ਬਾਈ ਹਜ਼ਾਰ ਵਾਲੀਆਂ, ਇੱਕ ਬਾਜੀ ਜਿੱਤਿਆ ਮੈਂ ਬੁੱਧ ਸਿੰਘ ਵਾਲੇ ਹਜ਼ਾਰ ਵਾਲੀ ਦੀ ਗੱਲ ਕਰਦਾ, ਉਹ ਤਾਂ ਬਾਜੀਆਂ ਬਾਹਲੀਆਂ ਜਿੱਤਿਆ।
ਹਾਂ ਹਾਂ ਇਹ ਵਧੇ ਕਦੇ ਜੋ ਜੀ ਮੁੱਢ ਇਹ? ਜੀ। ਹਾਂ ਜੀ,
ਵੱਡੀਆਂ ਬਾਜ਼ੀਆਂ।
ਤੇ ਹਜ਼ਾਰ ਵਾਲੀ ਬਾਜੀ ਇੱਕ, ਹਾਂ ਇੱਕ ਬਾਜੀ ਜਿੱਤਿਆ ਮੈਂ ਗਾਮੀਆਂ ਨੇ ਹਜ਼ਾਰ ਵਾਲੀ।
ਉਦੋਂ ਦੀਆਂ ਵੱਡੀਆਂ ਬਾਜ਼ੀਆਂ ਜੀ।
ਹਾਂ,
ਇਹ ਮੁੱਢ ਤੁਹਾਨੂੰ ਤਾਂ ਵੱਧ ਪਤਾ ਹੋਊ, ਇਹ ਮੁੱਢ ਕਦੋਂ ਕੁ ਵਧਿਆ ਉਸਤਾਦ ਜੀ ਇਹ?
ਗੁੰਮਟ ਤਾਂ ਜੀ ਮੈਂ ਤਾਂ ਛੱਡ ਤੇ ਜਦੋਂ ਵਧੇ ਐਵੇਂ ਕਦੀ, ਮੈਂ ਤਾਂ ਛੱਡ ਤੇ।
ਉਦੋਂ ਤੁਸੀਂ ਕਬੂਤਰ ਕਢਾਤੇ।
ਅਸਲ ਤਾਂ ਕੁਲਦੀਪ ਇਹ ਨਾ ਮੁੱਢ ਚੌਦਾਂ ਤੋਂ ਪੰਦਰਾਂ ਤੋਂ ਬਾਅਦ ਵਧਣ।
ਹੂੰ
ਓਕੇ।
ਹਾਂ, ਦੋ ਹਜ਼ਾਰ ਦਸ ਦੇ ਵਿੱਚ ਜਿਹੜੀਆਂ ਘਣੀਆਂ ਕਲੱਬ ਨੇ ਛਡਾਈਆਂ ਸੀ, ਉਹ ਪੱਚੀ ਸੌ ਮੁੱਢ ਨੂੰ ਪੰਜ ਬਾਜ਼ੀਆਂ ਛਡਾਈਆਂ ਸੀ।
ਹੂੰ
ਹਾਂ
ਬਸ ਉਦੋਂ ਪਹਿਲਾਂ ਹਜ਼ਾਰ ਸੀਗਾ, ਉਦੋਂ ਬਾਅਦ ਵ- ਵਧਣੇ ਸ਼ੁਰੂ ਹੋ ਗਏ।
ਬਾ ਬਸ ਜਾਂ ਕਿਲਾ ਰਾਏਪੁਰ ਹੁੰਦਾ ਸੀ ਹਜ਼ਾਰ, ਲੀਲਾ ਹੁੰਦਾ ਸੀ ਹਜ਼ਾਰ, ਇਹ ਵੱਡੀਆਂ ਬਾਜੀ ਗੁੰਮਟੀ ਹੁੰਦਾ ਸੀ ਹਜ਼ਾਰ, ਬਸ ਨਹੀਂ ਪੰਜ ਸੌ ਤਿੰਨ ਸੌ ਹੁੰਦਾ ਸੀਗਾ।
ਹਾਂ ਜੀ। ਡਬਲ ਮੁੱਢ ਹੁੰਦਾ ਹੈ ਜਦੋਂ।
ਹਾਂ, ਇਹ ਗੱਲ ਦਾ ਕੀ ਫਿਰ ਨਹੀਂ, ਕਬੂਤਰ ਹੈਗੇ ਆ ਸਾਡੇ ਕੋਲੇ।
ਹੂੰ ਹੁਣ ਤੁਸੀਂ ਜਮੇ ਹੀ ਛੱਡ ਰੱਖਿਆ ਕਬੂਤਰ?
ਆਓ ਬੈਠਾ ਮੁੰਡਾ ਹਰਜੀਤ, ਆ ਜਾ ਉਰੇ, ਆ ਜਾ ਓਏ, ਆ ਜਾ, ਆ ਜਾ ਉਰੇ, ਆ ਜਾ, ਆ ਜਾ।
ਹੂੰ
ਆ ਕੁਰਸੀ ਲਿਆ ਉਰਾਂ, ਕੁਰਸੀ ਲਿਆ, ਉਹ ਲਿਆ ਕੁਰਸੀ, ਕੁਰਸੀ ਤਾਂ ਲਿਆ ਯਾਰ, ਆ ਜਾ ਬਾਈ।
ਅੱਛਾ ਵੀ ਇੱਥੇ ਬਹਿ ਜਾ, ਚੱਲ ਚੱਲ।
ਆ ਮੁੰਡੇ ਕੋਲੇ ਆ ਕਬੂਤਰ ਆਪਣੇ ਹੈਗਾ ਸਾਡੇ ਕੋਲ ਚਾਲੀ ਪੰਜਾਹ ਬੱਚੇ, ਜੋੜੇ ਵੀ ਸਾਡੇ ਕੋਲ ਵਧੀਆ ਵਧੀਆ ਕਬੂਤਰ ਸਾਡੇ ਕੋਲ ਮਤਲਬ।
ਹੂੰ ਓਕੇ। ਹੂੰ ਹੂੰ
ਤੇ ਬਾਕੀ ਜਿਹੜੇ ਸਾਡਾ ਦੋ- ਅਸੀਂ ਦੋਨਾਂ ਨੇ ਸੋਚਿਆ ਵਾ ਦੋਨਾਂ ਨੇ ਬਈ ਤਾਂ ਦਰਮਿਆਨੀ ਕਬੂਤਰਬਾਜੀ ਕਰਨੀ ਹੈ, ਬਾਹਲੇ ਚੱਕਰਾਂ 'ਚ ਨਹੀਂ ਅਸੀਂ ਪੈਂਦੇ, ਨਾ ਨਾ ਸ਼ੌਂਕ ਕਰਨਾ, ਇਹਦਾ ਸ਼ੁਗਲ ਕਰਨਾ।
ਹਾਂ ਹਾਂ ਸ਼ੌਂਕ ਕਰਨਾ ਜਾਂ ਲਾ ਲਓ। ਹਾਂ, ਸ਼ੌਂਕ ਵਾਲਾ ਵੀ ਹੋਈ।
ਇਹ ਵੀ ਮੁੰਡਾ ਚੰਗਾ ਹੈ, ਘਰੋਂ ਵਧੀਆ, ਤੇ ਇਸੇ ਵੀਆਂ।
ਹਾਂ, ਕਿਹੜੇ ਪਿੰਡ ਵੀਰਾ? ਸਿਵੀਆਂ।
ਹਾਂ, ਤੇ ਇੱਕ ਮੁੰਡਾ ਲਾਡੀ ਹੈ, ਇੱਕ ਪੀਤਾ ਹੈਗਾ।
ਓਕੇ। ਹਾਂ
ਇਹ ਬਸ ਇਹ ਇਹ ਕਰਤਾ ਧਰਤਾ ਇਹ ਹੈ ਹੁਣ ਸਾਰੀ ਜਿਹੜੀ ਚਾਬੀ ਇਹਦੇ ਕੋਲੇ ਆ ਬਸ।
ਹਾਂ, ਮੰਨ ਲਓ ਤੁਹਾਡੇ ਪੰਜ ਛੇ ਬੰਦਿਆਂ ਦਾ ਗਰੁੱਪ ਆ, ਪੰਜ ਛੇ ਬੰਦਿਆਂ ਦਾ ਗਰੁੱਪ ਆ ਤੁਹਾਡਾ।
ਵਧੀਆ ਚੱਲ ਆਪਦਾ ਸ਼ੁਗਲ ਕਰ ਲੈਣਾ ਜੀ, ਬਾਹਲਾ ਸਾਨੂੰ ਐਵੇਂ ਗੱਲਾਂ ਆਉਂਦੀਆਂ ਨਹੀਂ, ਐਵੇਂ ਕੀ ਫਾਇਦਾ ਜੀ, ਐਵੇਂ ਕਿਸੇ ਨੂੰ ਗੁੰਮਰਾਹ ਕਰਕੇ ਗੱਲਾਂ ਮਾਰ ਕੇ ਸਾਡੇ ਕੋਲ ਆਹ ਬੈਠਾ, ਸਾਡੇ ਕੋਲ ਆਹ ਬੈਠਾ ਨਾ, ਐਵੇਂ ਬਸ ਉਹੀ ਗੱਲਾਂ ਤੁਹਾਨੂੰ ਪਤਾ ਹੀ ਹੈ, ਸਿਆਣੇ ਹੋ ਤੁਸੀਂ, ਅਸੀਂ ਕੀ ਲੈਣਾ ਜੀ, ਹਨਾ।
ਚਲੋ ਤੇ ਹਾਂ ਹਾਂ ਬਿਲਕੁਲ ਜੀ। ਨਹੀਂ ਨਹੀਂ, ਬਿਲਕੁਲ ਬਿਲਕੁਲ ਵਧੀਆ, ਬਿਲਕੁਲ ਜੀ, ਬਿਲਕੁਲ ਜੀ, ਸਹੀ ਗੱਲ, ਬਿਲਕੁਲ ਜੀ।
ਪਰਮਾਤਮਾ ਸਭ ਕੁਛ ਦਾ ਦਿੱਤਾ, ਕੀ ਲੋੜ ਹੈ ਜੀ ਐਵੇਂ, ਪਰਮਾਤਮਾ ਹੀ ਦੇਵੇ ਹਨਾ, ਕਹਿੰਦੇ ਰਾਮ ਵਧਾਵੇ, ਕੀ ਲੋੜ ਹੈ ਜੀ ਐਵੇਂ।
ਸੋ ਵਧੇ ਸੋ ਵਧੇ, ਸਹੀ ਗੱਲ ਆ ਜੀ।
ਹਾਂ ਹਾਂਜੀ ਹਾਂਜੀ,
ਚਲੋ ਤੁਹਾਡਾ ਬਹੁਤ ਧੰਨਵਾਦ ਉਸਤਾਦ ਜੀ, ਜੀ ਆਇਆਂ ਨੂੰ ਫੇਰ ਜੀ, ਬਹੁਤ ਸ਼ੁਕਰੀਆ ਜੀ, thank you.
ਕੋਈ ਨਹੀਂ ਜੀ, ਠੀਕ ਹੈ ਜੀ, ਠੀਕ ਹੈ ਜੀ।